punjabifilm MARTBAN ਜੋ ਅੱਜ ਚੌਪਾਲ ਤੇ ਰਿਲੀਜ਼ ਕੀਤੀ ਗਈ ਆ, ਤੇ ਉਸ ਫਿਲਮ ਦੇ ਵਿੱਚ ਜਿਨ੍ਹਾਂ ਕਲਾਕਾਰਾਂ ਨੇ ਕੰਮ ਕੀਤਾ, ਉਹਨਾਂ ਚੋਂ ਕਲਾਕਾਰ ਮੇਰੇ ਨਾਲ ਸਿਮਰਨਜੀਤ ਕੌਰ ਔਰ ਤਜਿੰਦਰ ਕੌਰ ਨੇ, ਜਿਨ੍ਹਾਂ ਨੇ ਬਹੁਤ ਵਧੀਆ ਪਾਰਟ ਕੀਤਾ। ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਫਿਲਮ ਦੇ ਵਿੱਚ ਉਹ ਕਿਸ ਢੰਗ ਨਾਲ ਇਸ ਫਿਲਮ ਨੂੰ, ਕਿੰਨੇ ਕੁ ਉਤਸ਼ਾਹਤ ਨੇ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਬਾਅਦ। ਹਾਂਜੀ ਮੈਡਮ, ਤੁਸੀਂ ਇਸ ਫਿਲਮ ਦੇ ਇੱਕ ਪਾਰਟ ਰਹੇ ਹੋ, ਹਿੱਸਾ ਰਹੇ ਹੋ, ਤੇ ਤੁਹਾਨੂੰ ਕਿਵੇਂ ਇਸ ਫਿਲਮ 'ਚ ਕੰਮ ਕਰਕੇ ਕਿਵੇਂ ਲੱਗਾ?
ਸਾਨੂੰ ਬਹੁਤ ਵਧੀਆ ਲੱਗਿਆ। ਵੈਸੇ ਤਾਂ ਬੋਬੀ ਸਰ ਨਾਲ ਅਸੀਂ ਬਹੁਤ ਕੰਮ ਕਰ ਚੁੱਕੇ ਹਾਂ। ਮੈਂ ਕਾਫੀ ਸਾਲਾਂ ਤੋਂ ਅਸੀਂ ਇਹਨਾਂ ਦੇ ਨਾਲ ਅਟੈਚ ਹਾਂ। ਸਾਡੀ ਜਰਨੀ ਬਹੁਤ ਵਧੀਆ ਰਹੀ ਹੈ।
ਜੀ।
ਤੇ ਮਤਲਬ ਬਹੁਤ ਵਧੀਆ ਲੱਗਿਆ। ਇਹ ਫਿਲਮ ਬਹੁਤ ਕਾਮੇਡੀ ਹੈ।
ਜੀ।
ਬਹੁਤ ਕੁਝ, ਮਤਲਬ ਜਿੰਨੇ ਅਸੀਂ ਸਾਰੇ ਆਰਟਿਸਟ ਹੈ, ਸਭ ਨੇ ਬਹੁਤ ਵਧੀਆ ਕੰਮ ਕੀਤਾ ਇਸ ਵਿੱਚ।
ਤੇ ਜਦੋਂ ਤੁਹਾਨੂੰ ਇਹ ਆਫਰ ਆਈ ਸੀ, ਤੁਹਾਨੂੰ ਕਿਵੇਂ ਲੱਗਾ ਸੀ ਵੀ ਇਹ ਕਿਹੋ ਜਿਹੀ ਫਿਲਮ ਹੋਏਗੀ, ਕਿੱਦਾਂ ਦੀ ਹੋਏਗੀ ਜਾਂ ਟੀਮ ਕਿਵੇਂ ਦੀ ਹੋਏਗੀ, ਇਹਦੇ ਤੇ ਕੋਈ ਤੁਹਾਡਾ ਤਜਰਬਾ ਕੀ ਕਹਿੰਦਾ?
ਹਾਂਜੀ, ਹਾਂਜੀ, ਜਦੋਂ ਮੈਨੂੰ ਇਹਨਾਂ ਨੇ ਕਿਹਾ ਸੀ, ਮੈਨੂੰ ਮਤਲਬ ਕਾਫੀ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਇਹ ਫਿਲਮ ਅਸੀਂ ਕਰਨੀ ਹੈ, ਤੁਹਾਨੂੰ ਵੀ ਅਸੀਂ ਵਿੱਚ ਲਾਂਗੇ। ਮੈਂ ਪਹਿਲਾਂ ਹੀ ਪੁੱਛਦੀ ਸੀ ਕਿ ਆਰਟਿਸਟ ਕੌਣ ਕੌਣ ਹੈ, ਤਾਂ ਆਰਟਿਸਟ ਆਪਾਂ ਸਾਰੇ ਜਿੰਨੇ ਵੀ ਹੈ, ਸਭ ਪੁਰਾਣੇ ਹੈ ਇਕੱਠੇ ਹੀ।
ਤੇ ਸਾਰੇ ਆਰਟਿਸਟਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਹਾਂਜੀ, ਹਾਂਜੀ।
ਵਧੀਆ ਰਿਹਾ?
ਹਾਂਜੀ, ਹਾਂਜੀ, ਬਹੁਤ ਵਧੀਆ।
ਕਿੰਨੇ ਕੁ ਉਤਸ਼ਾਹਤ
ਅਸੀਂ ਬਹੁਤ ਇੰਜੋਏ ਕੀਤਾ ਆਪਸ ਵਿੱਚ। ਹਾਂਜੀ।
ਤੇ ਮੈਮ, ਤਜਿੰਦਰ ਮੈਮ, ਤੁਸੀਂ ਇਸ ਫਿਲਮ ਦਾ ਇੱਕ ਹਿੱਸਾ ਰਹੇ ਹੋ ਔਰ ਬਹੁਤ ਵਧੀਆ ਤਰੀਕੇ ਨਾਲ ਪਹਿਲੀ ਤੁਹਾਡੀ ਜਿਹੜੀ ਇਹ ਫਿਲਮ ਹੈ, ਤੇ ਇਸ ਫਿਲਮ ਨੂੰ ਲੈ ਕੇ ਤੁਸੀਂ ਕਿੰਨੇ ਕੁ ਉਤਸ਼ਾਹਤ ਹੋ?
ਸੋ ਪਹਿਲਾਂ ਤਾਂ ਤੁਹਾਡਾ thank you, ਤੁਸੀਂ ਆਪਣਾ ਕੀਮਤੀ ਟਾਈਮ ਸਾਡੇ ਲਈ ਜਿਹੜਾ ਕੱਢਿਆ।
ਜੀ।
ਸੋ ਇਸ ਫਿਲਮ ਨੂੰ ਲੈ ਕੇ ਮੈਨੂੰ ਕਾਫੀ ਜ਼ਿਆਦਾ ਉਤਸ਼ਾਹਿਤ ਤਾਂ ਮੈਂ ਬਹੁਤ ਜ਼ਿਆਦਾ ਹੈਗੀ ਹਾਂ, ਕਿਉਂਕਿ ਕੀ ਹੁੰਦਾ ਕਿ ਕਈ ਵਾਰ ਜਦੋਂ ਤੁਹਾਨੂੰ ਕੋਈ ਫਿਲਮ ਆਫਰ ਕਰਦਾ ਹੈ, ਪਹਿਲਾਂ ਤਾਂ ਦਿਮਾਗ 'ਚ ਇਹ ਗੱਲ ਆਉਂਦੀ ਹੈ ਕਿ ਉਹਨੇ ਤੁਹਾਨੂੰ ਆਫਰ ਕੀਤੀ ਹੈ ਕਿ ਆਪਣਾ ਕਰੈਕਟਰ ਤੁਸੀਂ ਵਧੀਆ ਕਰਕੇ ਦਿਖਾਣਾ ਹੈ।
ਜੀ।
ਸੋ ਇੱਕ ਕੁੜੀ ਦਾ ਕਰੈਕਟਰ ਹੈ, ਤਿੰਨ ਭੈਣਾਂ ਨੇ, ਮੈਂ ਸਟੋਰੀ ਰਿਵੀਲ ਨਹੀਂ ਕਰੂੰਗੀ। ਤਿੰਨ ਭੈਣਾਂ ਦੀ ਜਿਹੜੀ ਇਹ ਸਟੋਰੀ ਹੈ, ਕੁਝ ਉਹਦੇ ਫਾਦਰ ਸਾਹਿਬ ਕੁਝ ਇੱਕ ਮੈਸੇਜ ਦੇ ਕੇ ਜਾਂਦੇ ਨੇ, ਆਪਣੇ ਜਿਹੜੇ ਸੀਰੀ ਹੁੰਦੇ ਨੇ, ਸੀਰੀ ਨੂੰ ਮੈਸੇਜ ਦੇ ਕੇ ਜਾਂਦੇ ਆ।
ਜੀ।
ਉਹ ਮੈਸੇਜ ਦੇ ਥਰੂ ਇਹ ਜਿਹੜੀ ਸਾਰੀ ਫਿਲਮ ਬਣ ਕੇ ਇੱਕ ਬਹੁਤ ਖੂਬਸੂਰਤ ਦਰਸ਼ਕਾਂ ਦੇ ਰੂਬਰੂ ਹੋਈ ਹੈ। ਸੋ ਜਿਹੜੀ ਅੱਜ ਕੇ ਚੌਪਾਲ ਦੇ ਉੱਪਰ ਰਿਲੀਜ਼ ਹੋ ਚੁੱਕੀ ਹੈ ਔਰ ਜਿਹੜੀ 10 ਜਨਵਰੀ ਨੂੰ ਹੈ, ਫਾਈਨਲੀ YouTube ਤੇ ਵੀ ਇਹ ਆ ਜਾਏਗੀ। ਸੋ ਤੁਸੀਂ ਗੱਲ ਕੀਤੀ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ। ਅੱਜ ਦੇ ਦੌਰ ਦੀ ਇਹ ਕਹਾਣੀ ਹੈ, ਲਾਲਚ। ਮੁੰਡਿਆਂ ਨੂੰ ਤਾਂ ਲਾਲਚ ਤੁਸੀਂ ਦੇਖਿਆ ਹੀ ਹੈ, ਜ਼ਮੀਨ ਜਾਇਦਾਦ ਦਾ ਤਾਂ ਬਹੁਤ ਜ਼ਿਆਦਾ ਹੁੰਦਾ ਲਾਲਚ, ਬਟ ਇਹਦੇ ਵਿੱਚ ਜਿਹੜਾ ਲਾਲਚ ਦਿਖਾਇਆ ਗਿਆ, ਉਹ ਧੀਆਂ ਤੇ ਜਵਾਈਆਂ ਦੇ ਵਿਚਕਾਰ ਲਾਲਚ ਦਿਖਾਇਆ ਗਿਆ। ਇੱਕ ਵੱਖਰੀ, ਹਾਂ, ਇੱਕ ਵੱਖਰੀ ਹੀ ਸਟੋਰੀ ਇਹ ਇਸ ਫਿਲਮ ਦੇ ਵਿੱਚ ਦਿਖਾਈ ਗਈ ਹੈ।
ਤੇ ਤੁਸੀਂ ਇਸ ਫਿਲਮ 'ਚ ਜਦੋਂ ਕੰਮ ਕੀਤਾ, ਤੁਹਾਨੂੰ ਜਦੋਂ ਆਫਰ ਆਈ ਹੈ ਤੇ ਆਫਰ ਤੋਂ ਬਾਅਦ ਜਦੋਂ ਤੁਸੀਂ ਰੋਲ ਦੇ ਕਰਨ ਗਏ, ਤੇ ਤੁਹਾਡਾ ਉਸ ਫਿਲਮ 'ਚ ਕੀ ਰੋਲ ਹੈ?
ਮੇਰਾ ਬੇਟੀ ਦਾ ਰੋਲ ਹੈ।
ਜੀ।
ਤਿੰਨ ਭੈਣਾਂ ਨੇ।
ਜੀ।
ਤਿੰਨ ਭੈਣਾਂ ਵਿਆਹੀਆਂ ਗਈਆਂ ਨੇ।
ਜੀ।
ਸੋ ਉਹਨਾਂ ਦੇ ਫਾਦਰ ਸਾਹਿਬ ਬਿਮਾਰ ਹੁੰਦੇ ਆ। ਸੋ ਬਿਮਾਰ ਹੁੰਦੇ ਕਈ ਵਾਰ ਕੀ ਹੁੰਦਾ ਨਾ, ਉਹ ਕਹਿੰਦੇ ਹੁੰਦੇ ਕਿ ਲਾਸਟ ਟਾਈਮ ਕਿਸੇ ਨੂੰ ਆਪਣੀ ਕੋਈ ਵਿਸ਼ ਦੱਸ ਕੇ ਜਾਂਦੇ ਆ।
ਜੀ।
ਸੋ ਐਦਾਂ ਹੀ ਲਾਸਟ ਟਾਈਮ ਉਹ ਸਾਡੇ ਕਿਸੇ ਸੀਰੀ ਨੂੰ ਕੋਈ ਆਪਣੀ ਵਿਸ਼ ਦੱਸ ਕੇ ਗਏ ਸੀ। ਸੋ ਉਸ ਵਿਸ਼ ਨੂੰ ਉਹ ਪੂਰਾ ਕਰਕੇ ਪੂਰੀ ਜਿਹੜੀ ਇਹ ਸਟੋਰੀ ਬਣਾਈ ਗਈ ਹੈ। ਉਹ ਵਿਸ਼ ਸੀ ਕੋਈ ਖਜ਼ਾਨੇ ਦੀ।
ਜੀ।
ਸੋ ਕੋਈ ਖਜ਼ਾਨਾ ਲੱਭਣਾ ਸੀ, ਉਹ ਆਪਾਂ ਦੱਸ ਨਹੀਂ ਸਕਦੇ, ਸਾਰਾ ਦੱਸ ਨਹੀਂ ਸਕਦੇ।
ਜੀ, ਜੀ।
ਉਹ ਖਜ਼ਾਨੇ ਦੇ ਲਾਲਚੀ ਤਿੰਨੋਂ ਭੈਣਾਂ ਔਰ ਤਿੰਨੋਂ ਜਵਾਈ ਹੁੰਦੇ ਆ।
ਵਾਹ।
ਤੇ ਇਹ ਜਦੋਂ ਤੁਹਾਨੂੰ ਇਹ ਜਦੋਂ ਫਿਲਮ ਤੁਸੀਂ ਕਰਨਗੇ ਤੇ ਕੋਈ ਤੁਸੀਂ ਆਪ ਕਹਿੰਦੇ ਵੀ ਮੇਰੀ ਇਹ ਪਹਿਲੀ ਫਿਲਮ ਆ punjabifilm ਤੇ ਉਸ ਫਿਲਮ 'ਚ ਬੰਦਾ ਆਟੋਮੈਟਿਕਲੀ ਜਦੋਂ ਆਫਰ ਆਉਂਦੀ ਹੈ ਤੇ ਉਹ ਬੰਦਾ ਥੋੜ੍ਹਾ ਜਿਹਾ ਜਿਹਨੂੰ ਕਹਿ ਦਈਏ ਨਰਵਸ ਹੋ ਜਾਂਦਾ ਹੈ।
ਜੀ। ਨਰਵਸ ਨਰਵਸ।
ਤੇ ਕੀ ਤੁਹਾਨੂੰ ਨਹੀਂ ਲੱਗਾ ਵੀ ਤੁਸੀਂ ਉਸ ਵੇਲੇ ਰੋਲ ਜਦੋਂ ਕਰੋਗੇ ਤਾਂ ਤੁਸੀਂ ਨਰਵਸ ਹੋਏ ਹੋਵੋਗੇ?
ਹਾਂ, ਮੈਂ ਨਰਵਸ, ਪਹਿਲਾਂ ਮੈਨੂੰ ਡਰ ਲੱਗਦਾ ਸੀ, ਬਟ ਜਦੋਂ ਮੈਂ ਫਿਲਮ ਦੀ ਟੀਮ ਦੇਖੀ ਨਾ, ਪੂਰੀ ਕੋਆਪਰੇਟਿਵ।
ਜੀ।
ਜੇਕਰ ਆਪਾਂ ਡਾਇਰੈਕਟਰ ਦੀ ਵੀ ਗੱਲ ਕਰੀਏ, ਜੇਕਰ ਆਪਾਂ ਐਕਟਰਸ ਦੀ ਵੀ ਗੱਲ ਕਰੀਏ, ਜਿੰਨੀ ਵੀ ਪੂਰੀ ਫੁੱਲ ਟੀਮ ਸੀ ਨਾ ਇਸ ਫਿਲਮ ਦੇ ਵਿੱਚ, ਉਹ ਮਤਲਬ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੰਦੀ ਸੀ ਕਿ ਮੈਂ ਪਹਿਲੀ ਵਾਰ ਕੰਮ ਕਰ ਰਹੀ ਹਾਂ।
ਜੀ।
ਹਾਲਾਂਕਿ ਕੈਮਰੇ ਦੇ ਅੱਗੇ ਆਉਣਾ, ਝਿਜਕ ਸੀਗੀ ਮੇਰੀ ਕਿ ਯਾਰ ਪਤਾ ਨਹੀਂ ਕਿਵੇਂ ਦੇ ਆਪਣੇ ਐਕਸ਼ਨਸ ਹੋਣਗੇ, ਕਿਵੇਂ ਦੇ ਰਿਐਕਸ਼ਨਸ ਹੋਣਗੇ, ਇਮੋਸ਼ਨਲ ਵੇਲੇ ਇਮੋਸ਼ਨਲ ਹੋਣਾ, ਕਾਫੀ ਚੀਜ਼ਾਂ ਨੂੰ ਤੁਹਾਨੂੰ ਪਤਾ ਮੱਦੇਨਜ਼ਰ ਰੱਖ ਕੇ ਸਾਰਾ ਕੁਝ ਕਰਨਾ ਪੈਂਦਾ।
ਜੀ।
ਬਟ ਉਹਦੇ ਵਿੱਚ ਇਹੋ ਜਿਹਾ ਕੁਝ ਨਹੀਂ ਸੀ। ਸਾਰਿਆਂ ਨੇ ਇੰਨਾ ਕੁ ਜ਼ਿਆਦਾ ਮਤਲਬ ਫੀਲ ਵਧੀਆ ਕਰਵਾਇਆ ਕਿ ਕਰੈਕਟਰ ਨੂੰ ਅੱਗੇ ਲੈ ਕੇ ਆਉਣਾ ਬਹੁਤ ਹੀ ਈਜ਼ੀ ਲੱਗਿਆ।
ਸਾਨੂੰ ਲੱਗਦਾ ਨਹੀਂ ਸੀ, ਸਾਨੂੰ ਲੱਗਦਾ ਨਹੀਂ ਸੀ ਕਰੈਕਟਰ ਹੈ ਆਪਣਾ।
ਲੱਗਦਾ
ਮਸਤੀ ਮਸਤੀ ਦੇ ਵਿੱਚ ਹੀ
ਹਾਂਜੀ।
ਤੇ ਜਦੋਂ ਫਿਲਮ ਤੇ ਚਲੋ ਇਹ ਜਿਹੜੀ ਫਿਲਮ ਹੈ ਜਦੋਂ ਬਣੀ ਹੈ, ਮੇਕਿੰਗ ਹੋਈ ਹੈ, ਏਰੀਆ ਨੇੜੇ ਤੇੜੇ ਸਾਰੇ ਹੋਏ, ਤੇ ਉਹਦੇ 'ਚ ਬੌਬੀ ਬਾਜਵਾ ਦੇ ਵੀਡੀਓ ਡਾਇਰੈਕਟਰ ਨੇ, ਫਿਲਮ ਡਾਇਰੈਕਟਰ ਨੇ, ਤੇ ਬੌਬੀ ਬਾਜਵੇ ਨਾਲ ਤੁਹਾਡਾ ਕਿੱਦਾਂ ਦਾ ਸਹਿਯੋਗ ਰਿਹਾ, ਕਿਵੇਂ ਦਾ ਉਹਨੇ ਤੁਹਾਨੂੰ ਇਸ ਫਿਲਮ 'ਚ ਕੰਮ ਕਰਾਉਣ ਲਈ ਉਤਸ਼ਾਹਿਤ ਕੀਤਾ?
ਹੋ ਗਿਆ ਇਹ ਸਾਰਾ ਕੁਝ। ਜੀ ਜੀ ਜੀ। ਹਾਂ, ਜੇਕਰ ਆਪਾਂ ਗੱਲ ਕਰੀਏ ਬੌਬੀ ਬਾਜਵਾ ਦੀ, ਇਹਨਾਂ ਨਾਲ ਤਾਂ ਮੇਰਾ ਪਹਿਲਾਂ ਹੀ ਮਤਲਬ ਜਾਣ ਪਹਿਚਾਣ ਸੀਗੀ।
ਜੀ।
ਕੁਛ ਕੁ ਇੱਕ ਦੋ ਗਾਣਿਆਂ ਦੇ ਵਿੱਚ ਇਹਨਾਂ ਨੇ ਮੈਨੂੰ ਲਿਆ ਸੀ। ਪਿੱਛੇ ਜੇ ਵੀ ਇੱਕ ਇਹਨਾਂ ਦਾ ਗਾਣਾ ਆਇਆ ਸੀ ਕਿੱਥੇ ਤੁਰ ਗਿਆ ਯਾਰਾ, ਜਿਹੜਾ ਆਪਣਾ ਹੰਸਰਾਜ ਹੰਸ ਜੀ ਨੇ ਗਾਇਆ ਸੀ, ਉਦੋਂ ਵੀ ਐਜ਼ ਏ ਰਿਪੋਰਟਰ the role ਮੈਂ ਕੀਤਾ ਸੀ।
ਹੂੰ। ਹੰਸਰਾਜ, ਬਿਲਕੁਲ ਜੀ।
ਕੁਛ ਆਪਾਂ ਖਬਰਾਂ ਵੀ ਇਹਨਾਂ ਦੀ ਲਗਾਉਂਦੇ ਰਹਿੰਦੇ ਸੀ, ਮੇਲਿਆਂ ਤੇ ਆਪਾਂ ਜਾਂਦੇ ਰਹਿੰਦੇ ਸੀ।
ਹੂੰ। ਜੀ।
ਸੋ ਇਹਨਾਂ ਨੂੰ ਲੱਗਿਆ ਕਿ ਕਿਉਂ ਨਾ ਤੇਜਿੰਦਰ ਨੂੰ ਵੀ ਆਪਾਂ ਕਿਸ ਫਿਲਮ ਦੇ ਵਿੱਚ ਲਈਏ, ਹੈ ਨਾ।
ਜੀ ਜੀ।
ਪਤਾ ਨਹੀਂ ਉਹਨਾਂ ਨੇ ਕੀ ਮੇਰੇ ਵਿੱਚ ਦੇਖਿਆ, I don't know, but ਉਹਨਾਂ ਨੇ ਜਦੋਂ ਹੀ ਮੈਨੂੰ ਆਫਰ ਕੀਤੀ, ਫਿਰ ਮੈਂ ਵੀ ਸੋਚਿਆ ਕਿ ਚਲੋ ਘਰ ਦੇ ਮੈਂਬਰ ਜਦੋਂ ਕੋਈ ਆਫਰ ਕਰਦੇ ਹੋਣ, ਉਹਨਾਂ ਨੂੰ ਮਨਾ ਨਹੀਂ ਕਰਨਾ ਚਾਹੀਦਾ।
ਜੀ। ਬਿਲਕੁਲ।
ਫਿਲਮ ਕਾਮੇਡੀ ਬੇਸ ਤੇ ਸੀਗੀ, ਐਦਾਂ ਵੀ ਨਹੀਂ ਸੀ ਕਿ ਮੈਨੂੰ ਕਈ ਵਾਰ ਐਦਾਂ ਹੁੰਦਾ ਕਿ ਲੋਕੇਸ਼ਨ ਦਾ ਵੀ ਥੋੜ੍ਹਾ ਜਿਹਾ ਹੁੰਦਾ ਕਿ ਦੂਰ ਦੂਰ ਨਾ ਕਿਤੇ ਜਾਣਾ ਪਵੇ, ਕਿਉਂਕਿ ਆਪਣਾ ਕੰਮ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ।
ਜੀ।
ਬਟ ਜਦੋਂ ਦੇਖਿਆ ਕਿ ਨੇੜੇ ਤੇੜੇ ਦੀਆਂ ਲੋਕੇਸ਼ਨ ਸੀਗੀਆਂ ਔਰ ਡਾਇਰੈਕਟਰ ਬੌਬੀ ਬਾਜਵਾ ਜੀ ਨੇ ਕਿਹਾ, ਤਾਂ ਫਿਰ ਉਹਨੂੰ ਆਪਾਂ ਮਨਾ ਨਹੀਂ ਸੀ ਕਰ ਸਕਦੇ।
ਨਹੀਂ ਕਰ ਸਕਦੇ। ਮੈਮ, ਤੁਹਾਡਾ ਜਿਹੜਾ ਐਕਸਪੀਰੀਅੰਸ, ਤੁਸੀਂ ਪਹਿਲਾਂ ਵੀ ਕਿਤੇ ਫਿਲਮਾਂ 'ਚ, ਨਾਟਕਾਂ 'ਚ ਕਿਤੇ ਨਾ ਕਿਤੇ ਕੰਮ ਕੀਤਾ?
ਹਾਂਜੀ ਹਾਂਜੀ।
ਅੱਛਾ, ਕਿਹੜੀ ਕੋਈ ਮਤਲਬ ਨੀਅਰੈਸਟ ਕੋਈ ਜੀ?
ਹਾਂਜੀ, ਫਿਲਮ ਕੀਤੀ ਆ ਮੈਂ ਹੁਣੇ ਜਿਹੜੀ ਆਈ ਸੀ ਉਡੀਕਾਂ ਤੇਰੀਆਂ, ਜੱਟ ਬ੍ਰਦਰ ਔਰ ਬਿਨਾਂ ਬੈਂਡ ਚੱਲੇ ਇੰਗਲੈਂਡ।
ਹੂੰ। ਜੀ। ਜੀ।
ਕਾਫੀ ਸਾਰੀ ਪੰਜਾਬੀ ਫਿਲਮਾਂ ਹੈਗੇ ਤੇ ਬਾਲੀਵੁੱਡ ਵੀ ਫਿਲਮਾਂ ਕੀਤੀਆਂ ਹੋਈਆਂ ਮੈਂ।
ਤੇ ਉਹਨਾਂ ਫਿਲਮਾਂ 'ਚ ਤੇ ਇਸ ਫਿਲਮ 'ਚ ਤੁਹਾਡਾ ਜਿਹੜਾ ਮਤਲਬ ਜਿਹਨੂੰ ਕਹਿ ਦਿੰਦੇ ਹਾਂ ਆਪਾਂ ਵੀ ਕਿੱਦਾਂ ਦਾ ਐਕਸਪੀਰੀਅੰਸ ਵੀ ਇਹ ਵਧੀਆ ਕਿਵੇਂ ਦਾ ਸਹਿਯੋਗ?
ਐਕਸਪੀਰੀਅੰਸ ਇਹ ਹੈ ਕਿ ਉਹਨਾਂ ਦੀ ਫਿਲਮਾਂ 'ਚ ਮੈਨੂੰ ਥੋੜ੍ਹਾ ਘੱਟ ਰੋਲ ਮਿਲੇ, ਇਸ ਫਿਲਮ ਵਿੱਚ ਮੈਨੂੰ ਸਮਝੋ ਕਿ ਲੀਡ 'ਤੇ ਆਪਾਂ ਸਾਰੀ ਹੈ।
ਹੂੰ।
ਹਾਂ, ਮੇਨ ਲੀਡ ਤੇ ਹੀ ਆਪਾਂ ਗੱਲ ਕਰ ਸਕਦੇ ਹਾਂ।
ਹਾਂਜੀ, ਤਾਂ ਇਸ ਵਿੱਚ ਸਾਨੂੰ ਕੰਮ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ। ਅਸੀਂ ਇਹੀ ਆਡੀਅੰਸ ਨੂੰ ਕਹਿੰਦੇ ਆ ਕਿ ਸਾਨੂੰ ਦੱਸੋ ਵੀ ਠੀਕ ਕਰਦੇ ਕਿ ਨਹੀਂ ਕਰਦੇ,
ਹੂੰ।
ਕਿਵੇਂ ਦਾ ਲੱਗਿਆ ਸਾਡਾ?
ਕਿਵੇਂ ਦਾ ਲੱਗਿਆ ਸਾਡਾ।
ਕਿਉਂਕਿ ਕਈ ਵਾਰ ਕੀ ਹੁੰਦਾ ਨਾ ਕਿ ਅਸੀਂ ਆਪਣਾ ਕੰਮ ਕਰ ਜਾਂਦੇ ਹਾਂ,
ਬਿਲਕੁਲ।
ਹਾਂਜੀ, ਸਾਨੂੰ ਪਤਾ ਨਹੀਂ ਲੱਗਦਾ।
ਬਾਕੀ ਮੇਨ ਜਿਹੜਾ ਰਿਜ਼ਲਟ ਹੈ ਉਹਨਾਂ ਨੇ ਦੇਣਾ ਹੈ।
ਜੀ।
ਹੁਣ ਬਾਕੀ ਸਾਡੀ ਆਡੀਅੰਸ ਹੀ ਦੱਸੂਗੀ ਕਿ ਅਸੀਂ ਜਿਹੜਾ ਕੰਮ ਕੀਤਾ ਫਿਲਮ ਦੇ ਵਿੱਚ ਉਹ ਤੁਸੀਂ ਹੀ ਦੱਸੋਗੇ ਕਿ ਕਿਵੇਂ ਦਾ ਸਾਡਾ ਰੋਲ ਲੱਗਿਆ, ਇਮੋਸ਼ਨਲ ਜਾਂ ਕਾਮੇਡੀਅਨ, ਕਿਹੜਾ ਸਾਡੇ ਤੇ ਰੋਲ ਫੱਬਦਾ ਹੈ, ਉਹ ਵੀ ਅਸੀਂ ਆਪਣੀ ਆਡੀਅੰਸ ਤੋਂ ਹੀ ਜਾਣਨਾ ਚਾਹਾਂਗੇ।
ਹੂੰ ਹੂੰ।
ਬਿਲਕੁਲ।
ਹਾਂਜੀ।
ਸੋ ਇਹ ਸੀ ਸਾਡੇ ਨਾਲ ਦੋਨੇ ਆਰਟਿਸਟ ਜਿਹੜੇ ਤਜਿੰਦਰ ਕੌਰ ਜੀ ਤੇ ਮੈਡਮ ਸਿਮਰਨ ਜੀ। ਸੋ ਇਹਨਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ। ਤਾਂ ਤੁਸੀਂ ਵੀ ਇਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ, ਇਹਨਾਂ ਦਾ ਉਤਸ਼ਾਹ ਵਧਾਉਣ ਵਾਸਤੇ ਇਸ ਫਿਲਮ ਨੂੰ ਚੌਪਾਲ ਤੇ ਜਾ ਕੇ ਜਾਂ ਅਗਲੇ 10 ਦਿਨਾਂ ਬਾਅਦ YouTube ਤੇ ਜਾ ਕੇ ਤੁਸੀਂ ਇਸ ਫਿਲਮ ਨੂੰ ਜ਼ਰੂਰ ਪਰਿਵਾਰ ਸਮੇਤ ਵੇਖਣਾ ਤੇ ਆਪਣੇ ਸੁਝਾਅ ਜ਼ਰੂਰ ਦੇਣਾ।
ਸੋ ਮੈਂ ਵੀ ਇੱਕ ਵਾਰ
ਸੁਝਾਅ ਦੇ ਨਾਲ ਦੇ ਨਾਲ ਇਹਨੂੰ ਸ਼ੇਅਰ ਵੀ ਕਰਨਾ।
ਮੈਂ ਵੀ ਆਪਣੀ ਆਡੀਅੰਸ ਨੂੰ ਇਹੀ ਕਵਾਂਗੀ ਕਿ ਅੱਜ ਜਿਹੜੀ ਫਿਲਮ ਹੈ ਫਾਈਨਲੀ ਚੌਪਾਲ ਤੇ ਆ ਚੁੱਕੀ ਹੈ, 11:30 ਵਜੇ ਰਿਲੀਜ਼ ਹੋ ਚੁੱਕੀ ਸੀ। ਚੌਪਾਲ ਤਾਂ ਹਰੇਕ ਦੇ ਘਰ ਚੱਲਦਾ ਹੀ ਚੱਲਦਾ। ਸੋ ਪਲੀਜ਼ ਸਾਨੂੰ ਇੱਕ ਵਾਰ ਜ਼ਰੂਰ ਦੱਸਿਓ, ਸਾਡਾ ਜਿਹੜਾ ਕਰੈਕਟਰ ਹੈ ਤੁਹਾਨੂੰ ਇਹ ਵਧੀਆ ਲੱਗਿਆ, ਕਿਵੇਂ ਦਾ ਲੱਗਿਆ, ਸਹੀ ਕਮੈਂਟ ਦੱਸਿਓ। ਨਹੀਂ ਵੀ ਲੱਗਿਆ ਤਾਂ ਵੀ ਤੁਸੀਂ ਦੱਸ ਸਕਦੇ ਹੋ, ਤਾਂ ਕਿ ਅਸੀਂ ਆਪਣਾ ਅੱਗੋਂ ਵੀ ਜਿਹੜਾ ਕੋਈ ਕਰੈਕਟਰ ਕਰਨਾ ਹੋਵੇ ਅਸੀਂ ਉਹ 'ਚ ਸੁਧਾਰ ਕਰ ਸਕੀਏ।
ਬਿਲਕੁਲ ਜੀ, ਬਿਲਕੁਲ ਮੈਮ, ਬਿਲਕੁਲ ਨੇ ਵਧੀਆ ਤੇਜਿੰਦਰ ਜੀ ਨੇ ਕਿਹਾ ਕਿ ਅਗਰ ਤੁਹਾਨੂੰ ਸਾਡਾ ਰੋਲ ਜਿਸ ਤਰ੍ਹਾਂ ਦਾ ਵੀ ਲੱਗਦਾ, ਚੰਗਾ ਲੱਗਦਾ, ਮਾੜਾ ਲੱਗਦਾ, ਤੁਸੀਂ ਸ਼ੇਅਰ ਜ਼ਰੂਰ ਕਰਨਾ ਔਰ ਸਾਨੂੰ ਸੁਝਾਅ ਜ਼ਰੂਰ ਦੇਣੇ ਤਾਂ ਕਿ ਅਸੀਂ ਹੋਰ ਸੁਧਾਰ ਕਰਕੇ ਤੁਹਾਡੇ ਨਾਲ ਫਿਰ ਤੁਹਾਡੀ ਕੋਈ ਨਵੀਂ ਫਿਲਮ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਧੰਨਵਾਦ ਮੈਮ।
Thank you ਜੀ, thank you, thank you.